ਅੱਜ ਹੁਣ ਮੈਨੂੰ ਰਾਤੀ ਜਾ ਕੇ ਸਕੂਨ ਦੀ ਨੀਂਦ ਆਊਗੀ ਕਿ ਮੈਂ ਵੀ ਇੱਕ ਹਾਜ਼ਰੀ ਲਗਾ ਕੇ ਜਾ ਰਿਹਾ ਵਾਂ। ਸਾਡੇ ਦਿਲ ਨੂੰ ਛੂਹਣ ਵਾਲਾ ਵੀਰ ਹੈ ਭਰਾ ਜੀ। ਸਪੈਸ਼ਲ ਰਾਈਡ ਮੈਂ ਪਲਾਨ ਕੀਤੀ ਸੀ, ਜਿਹੜੇ ਦਿੱਲੀਓਂ, ਹਰਿਆਣਿਓਂ, ਪਲੱਸ ਪੰਜਾਬ ਤੋਂ ਤੇ then Patna ਤੋਂ, ਈਵਨ ਦੁਬਈ ਤੱਕਰ ਦੇ ਰਾਈਡਰ ਅੱਜ ਆਏ ਹੈ। ਪੱਗ ਜਿਹੜੇ ਜਵਾਕ ਨਹੀਂ ਬੰਨ੍ਹਦੇ ਸੀ, ਉਹਨਾਂ ਨੇ ਵੀ ਵੀਰੇ ਪੱਗ ਬੰਨ੍ਹਣੀ ਸ਼ੁਰੂ ਕਰਤੀ।
ਪੰਜਾਬੀ ਮਸ਼ਹੂਰ ਗਾਇਕ sidhu moosewala ਅੱਜ ਸਾਡੇ ਵਿਚਕਾਰ ਨਹੀਂ ਰਿਹਾ, ਪਰ ਅੱਜ ਵੀ sidhu moosewala ਆਪਣੇ ਫੈਨਸ ਦੇ ਦਿਲਾਂ ਦੇ ਵਿੱਚ ਧੜਕ ਰਿਹਾ। ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ sidhu moosewala ਦੇ ਫੈਨਸ ਲਗਾਤਾਰ ਇਨਸਾਫ ਦੀ ਮੰਗ ਕਰ ਰਹੇ ਨੇ। ਇਸ ਦੇ ਚੱਲਦਿਆਂ ਹੀ ਤੁਹਾਨੂੰ ਦੱਸ ਦਈਏ, sidhu moosewala ਨੂੰ ਇਨਸਾਫ ਦਿਵਾਉਣ ਲਈ ਹੁਣ bike rider ਵੀ ਅੱਗੇ ਆਏ ਨੇ। ਅਮਰੀਕਾ, ਦੁਬਈ ਅਤੇ ਭਾਰਤ ਦੇ ਕੋਨੇ-ਕੋਨੇ ਤੋਂ ਬਾਈਕ ਸਵਾਰ ਸਿੱਧੂ ਮੂਸੇਵਾਲੇ ਦੀ ਹਵੇਲੀ ਪਹੁੰਚੇ। ਉਹਨਾਂ ਕਿਹਾ ਕਿ ਉਹ ਖਾਸ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣ ਲਈ ਉਹਨਾਂ ਦੇ ਪਿੰਡ ਮੂਸਾ ਪਹੁੰਚੇ ਨੇ। ਤੇ bike rider ਦਾ ਇਹ ਵੀ ਕਹਿਣਾ ਹੈ ਕਿ ਬੇਸ਼ੱਕ ਸਾਨੂੰ ਠੰਡ ਕਾਰਨ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ, ਪਰ ਅੱਜ ਦੇਸ਼ ਵਿਦੇਸ਼ ਤੋਂ ਲੋਕੀ ਸਿੱਧੂ ਮੂਸੇਵਾਲੇ ਨੂੰ ਇਨਸਾਫ ਦਿਵਾਉਣ ਲਈ ਪਹੁੰਚ ਰਹੇ ਨੇ। ਸੋ ਮੀਡੀਆ ਨਾਲ ਗੱਲਬਾਤ ਕਰਦੇ ਹਾਂ, bike rider ਦਾ ਹੋਰ ਕੀ ਕੁਝ ਕਹਿਣਾ ਹੈ, ਤੁਸੀਂ ਵੀ ਸੁਣੋ।
ਭਾਜੀ, ਇਹ ਇੱਕ ਸਪੈਸ਼ਲ ਬਹੁਤ ਟਾਈਮ ਤੋਂ ਮੇਰੇ ਦਿਲ ਦਿਮਾਗ 'ਚ ਤੇ ਕੀ ਕਹਾਂ, ਪਰ ਰਾਤੀ ਨੂੰ ਮੈਨੂੰ ਨੀਂਦਰ ਨਹੀਂ ਪੈਂਦੀ ਸੀ ਭਾਜੀ। ਇਹ ਰਾਈਡ ਕਰਨ ਦਾ ਮੇਰੇ ਮਤਲਬ ਨੀਂਦਰ ਜਦ ਤੱਕ ਇੱਧਰ ਨਹੀਂ ਪਹੁੰਚੇ ਨਾ, ਅੱਜ ਹੁਣ ਮੈਨੂੰ ਰਾਤੀ ਜਾ ਕੇ ਸਕੂਨ ਦੀ ਨੀਂਦ ਆਊਗੀ ਕਿ ਮੈਂ ਵੀ ਇੱਕ ਹਾਜ਼ਰੀ ਲਗਾ ਕੇ ਜਾ ਰਿਹਾ ਵਾਂ। ਨਾਲੇ ਮੇਰੇ ਵੀਰ ਇੱਧਰ ਮੇਰੇ ਨਾਲ ਆਏ ਹੈ, ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਵਾ।
ਕਿੰਨੇ ਰਾਈਡਰ ਸੀ, ਕਿੰਨੇ ਦਿਨ ਦਾ ਟੂਰ ਸੀ, ਕਿੰਨੇ?
ਭਾਜੀ, ਦਿੱਲੀਓਂ ਤੇ ਜ- ਹੋਣ ਨੂੰ ਤਾਂ ਇੱਕ ਦਿਨ ਲੱਗਦਾ, ਲੇਕਿਨ ਅਸੀਂ ਸਪੈਸ਼ਲੀ ਇਸ ਕਰਕੇ ਦੋ ਦਿਨ ਕੀਤੇ ਆ ਤਾਂ ਕਿ ਕੋਹਰੇ ਦਾ ਟਾਈਮ ਹੈ, ਠੰਡ ਦਾ ਵੇਲਾ ਹੈ। ਇਸੇ ਕਰਕੇ ਬਾਈ ਰੱਬ ਝੂਠ ਨਾ ਬੁਲਾਵੇ, ਮੈਂ ਇੱਕ ਜਗ੍ਹਾ ਇੱਧਰੋਂ ਦੀ ਪੰਜਾਹ ਸੱਠ ਕਿਲੋਮੀਟਰ ਪਹਿਲੇ ਇੱਕ ਅਸੀਂ ਜਗ੍ਹਾ ਰਾਤੀ ਸੋਏ ਆ। ਉੱਥੇ ਸਾਰੇ ਵੀਰ ਕਮਰੇ 'ਚ ਸੁੱਤੇ ਆ, ਅਸੀਂ ਪਿਓ ਪੁੱਤ ਬਾਹਰ ਮੰਜੀ ਡਾਹ ਕੇ, ਕੰਬਲ ਲੈ ਕੇ ਤੇ ਇੱਕ ਛੋਟੇ ਸਾਹਿਬਜ਼ਾਦਿਆਂ ਦਾ ਇੱਕ ਛੋਟੀ ਜਿਹੀ ਆਪਣੇ ਮਨੋਂ ਫੀਲ ਕੀਤੀ ਹੈ ਕਿ ਠੰਡੀ ਠੰਡ ਕਿੱਦਾਂ ਹੁੰਦੀ ਹੈ ਔਰ ਕਿਸ ਵੇਲੇ ਉਸ ਵੇਲੇ ਕੀ ਹਾਲ ਹੋਣਾ ਛੋਟੇ ਸਾਹਿਬਜ਼ਾਦਿਆਂ ਦਾ। ਭਾਜੀ, ਉਹਨੂੰ ਵੀ ਚੇਤੇ ਕਰਦੇ ਹੋਏ ਇੱਕ ਇਹ ਛੋਟੀ ਜਿਹੀ, ਪਲੱਸ ਸਾਡਾ ਵੀਰ, ਉਹ ਤੇ ਰੱਬ ਨੇ ਤੇ ਪਰ ਇਹ ਵੀ ਸਾਡੇ ਦਿਲ ਨੂੰ ਛੂਹਣ ਵਾਲਾ ਵੀਰ ਹੈ ਭਰਾ ਜੀ। ਤੇ ਇਸੇ ਕਰਕੇ ਸਪੈਸ਼ਲ ਰਾਈਡ ਮੈਂ ਪਲਾਨ ਕੀਤੀ ਸੀ, ਜਿਹੜੇ ਦਿੱਲੀਓਂ, ਹਰਿਆਣਿਓਂ, ਪਲੱਸ ਪੰਜਾਬ ਤੋਂ ਤੇ then Patna ਤੋਂ, ਈਵਨ ਦੁਬਈ ਤੱਕਰ ਦੇ ਰਾਈਡਰ ਅੱਜ ਆਏ ਹੈ, ਜਿਨ੍ਹਾਂ ਨੂੰ ਅਸੀਂ ਸਾਰੇ ਮਿਲੇ ਹਾਂ ਭਾਜੀ। ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਵਾਂ ਔਰ ਅੱਗੋਂ ਦੀ ਵੀ ਇਹੋ ਜਿਹੀ ਰਾਈਡਾਂ ਜੋ ਜੋ ਮੈਂ ਕਰ ਸਕਦਾ ਵਾਂ, ਉਹ ਮੈਂ ਕਰਾਂਗਾ। ਔਰ ਨਾਲੇ ਵੀਰ ਦੇ ਇੱਕ ਖਾਸ ਮੈਸੇਜ ਸੀ ਪੰਜਾਬੀ ਮਾਂ ਬੋਲੀ, ਦੂਜੀ ਸੀ ਪੱਗ। ਇਸ ਚੀਜ਼ ਦਾ ਮੈਂ ਵੀਰੇ ਦਾ ਧੰਨਵਾਦ ਕਰਦਾ, ਜਿਹੜੀ ਪੱਗ ਜਿਹੜੇ ਜਵਾਕ ਨਹੀਂ ਬੰਨ੍ਹਦੇ ਸੀ, ਉਹਨਾਂ ਨੇ ਵੀ ਵੀਰੇ ਪੱਗ ਬੰਨ੍ਹਣੀ ਸ਼ੁਰੂ ਕਰਤੀ। ਨਾਲੇ ਪੰਜਾਬੀ ਮਾਂ ਬੋਲੀ ਨੂੰ ਮੈਂ ਰੈਪਰੈਜ਼ੈਂਟ ਕਰਦਾ ਰਹੂੰਗਾ ਔਰ ਅੱਗੇ ਕਰਦਾ ਰਹਾ।
ਉਧਰ ਦੂਜੇ ਪਾਸੇ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਇਹਨਾਂ ਬਾਈਕ ਰਾਈਡਰਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਉਹਨਾਂ ਦੇ ਪੁੱਤ ਨੂੰ ਇਨਸਾਫ ਦਿਵਾਉਣ ਲਈ ਅਜਿਹੇ ਲੋਕਾਂ ਦਾ ਸਹਿਯੋਗ ਬਹੁਤ ਜ਼ਰੂਰੀ ਹੈ। Chardikla Time TV ਲਈ ਮਾਨਸਾ ਤੋਂ ਜਗਦੀਸ਼ ਬਾਂਸਲ ਦੀ ਖਾਸ ਰਿਪੋਰਟ।